ਮੈਨੂੰ ਚੈਲੰਜ ਕਰਨ ਵਾਲੇ ਕਈ ਖੜ੍ਹੇ ਹਨ ਲਾਈਨ ਲਗਾ ਕੇ। Harsimrat Badal. ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਅਕਾਲੀ ਦਲ ਛੱਡ ਕੇ ਗਏ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਵੱਲੋਂ ਉਨ੍ਹਾਂ ਖਿਲਾਫ ਲੋਕ ਸਭਾ ਚੋਣ ਲੜਨ ਦਾ ਚੈਲੰਜ ਕਰਨ ਤੇ ਬੋਲਦਿਆਂ ਕਿਹਾ ਕਿ ਉਨ੍ਹਾਂ ਨੂੰ ਚੈਲੰਜ ਕਰਨ ਵਾਲੇ ਕਈ ਲਾਈਨ ਲਗਾ ਕੇ ਖੜ੍ਹੇ ਹਨ ਤੇ ਜਿੱਥੋਂ ਉਹ ਚੋਣ ਲੜਨਗੇ, ਉੱਥੇ ਸਾਰਿਆਂ ਦਾ ਸਵਾਗਤ ਹੈ। ਉਹ Bathinda ਵਿਖੇ ਅਕਾਲੀ ਦਲ ਅਤੇ ਭਾਜਪਾ ਵੱਲੋਂ ਮਹਿਲਾ ਦਿਵਸ ਤੇ ਕਰਵਾਏ ਗਏ ਸਮਾਗਮ ਵਿੱਚ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ ਬੀਤੇ ਦਿਨ Congress ਪ੍ਰਧਾਨ ਰਾਹੁਲ ਗਾਂਧੀ ਵੱਲੋਂ ਮੋਗਾ ਵਿਖੇ ਕੀਤੀ ਗਈ ਰੈਲੀ ਤੇ ਬੋਲਦਿਆਂ ਕਿਹਾ ਕਿ ਸਰਕਾਰੀ ਖਰਚੇ ਤੇ ਰਾਹੁਲ ਗਾਂਧੀ ਦਾ ਸਵਾਗਤ ਕੀਤਾ ਗਿਆ ਹੈ। Bathinda ਤੋਂ ajit WebTV ਲਈ ਨਾਇਬ ਸਿੱਧੂ ਦੀ ਰਿਪੋਰਟ।
ਸਮੂਹ ਦੇਸ਼ ਵਾਸੀਆਂ ਦੀ ਜਿੰਨੀ ਵੀ ਭੈਣਾਂ ਹੈਗੀਆਂ, ਉਹਨਾਂ ਨੂੰ ਵੂਮਨਸ ਡੇ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਤੇ ਇਸ ਦਿਨ 'ਚ ਅੱਜ ਜਿੱਥੇ ਸਾਰੀ ਦੁਨੀਆ ਇਹ ਵੂਮਨਸ ਡੇ ਮਨਾ ਰਹੀ ਹੈ, ਅੱਜ ਲੋੜ ਹੈ ਕਿ ਹਰੇਕ ਸਰਕਾਰ ਹੋਏ ਜਾਂ ਕੋਈ ਆਗੂ ਹੋਏ ਜਾਂ ਪਰਿਵਾਰ ਦਾ ਹਰੇਕ ਜੀ ਹੋਏ, ਅੱਜ ਔਰਤਾਂ ਦੇ ਹਾਲਾਤ ਦੇ ਉੱਤੇ ਵਿਚਾਰਨ ਕਿ ਕਿਵੇਂ ਅਸੀਂ ਆਪਣੇ ਘਰ 'ਚ ਸੁਧਾਰ ਕਰ ਸਕਦੇ ਹਾਂ, ਕਿਵੇਂ ਅਸੀਂ ਆਪਣੇ ਸਮਾਜ 'ਚ ਔਰਤਾਂ ਦਾ ਸੁਧਾਰ ਕਰਕੇ ਸਤਿਕਾਰ ਵਧਾ ਸਕਦੇ ਹਾਂ, ਕਿਵੇਂ ਅਸੀਂ ਆਪਣੇ ਸੂਬੇ ਦੀ ਪਾਲਿਸੀਆਂ ਹੋਣ ਜਾਂ ਆਪਣੀ ਦੇਸ਼ ਦੀ ਪਾਲਿਸੀਆਂ ਹੋਣ, ਉਹ ਕਿਹੜੇ ਕਦਮ ਇੱਕ ਸਮਾਜ ਹੋਣ ਦੇ ਨਾਤੇ ਉਹ ਕੁਰੀਤੀਆਂ ਕਿਹੜੀਆਂ ਨੇ ਜਿਹੜੀ ਅਸੀਂ ਖਤਮ ਕਰ ਸਕਦੇ ਹਾਂ, ਤੇ ਇੱਕ ਸਰਕਾਰ ਹੋਣ ਦੇ ਨਾਤੇ ਉਹ ਕਿਹੜੀ ਪਾਲਿਸੀਆਂ ਜਿਹਦੇ ਨਾਲ ਔਰਤਾਂ ਨੂੰ ਬਰਾਬਰ ਦੇ ਮੌਕੇ ਅੱਗੇ ਵਧਣ ਦੇ ਸਾਡੀ ਬੇਟੀਆਂ ਨੂੰ ਮਿਲ ਸਕਦੇ ਨੇ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਯਾਰ।
ਤੇ ਦੁਨੀਆ ਭਰ 'ਚ ਉਹ ਰਲ ਮਿਲ ਕੇ ਸਾਰੀ ਦੁਨੀਆ ਕੀ ਕਰ ਸਕਦੀ ਹੈ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜਿਹੜੇ ਗੁਰੂ ਸਾਹਿਬ ਨੇ ਸਾਢੇ ਪੰਜ ਸੌ ਸਾਲਾਂ ਪਹਿਲੇ ਔਰਤਾਂ ਨੂੰ ਸਤਿਕਾਰਨ ਵਾਸਤੇ ਹੋਕਾ ਦਿੱਤਾ ਸੀ, ਉਹਨੂੰ ਇੱਕ ਹਕੀਕਤ ਬਣਾਉਣ ਵਾਸਤੇ ਅਸੀਂ ਕੀ ਕਦਮ ਚੱਕ ਸਕਦੇ ਹਾਂ। ਇਹਨੂੰ ਚੈਲੰਜ ਦੇਣ ਵਾਲੇ ਬਥੇਰੇ ਲਾਈਨ ਲਗਾ ਕੇ ਖੜੇ ਨੇ, ਉਹ ਇਕੱਲੇ ਨਹੀਂ ਹੈਗੇ। ਮੈਨੂੰ ਲੱਗਦਾ ਹੈ ਸਾਰਾ ਪੰਜਾਬ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਜਿੰਨੇ ਲੀਡਰ ਨੇ, ਜਿਹੜੇ ਉਹ ਤਾਂ ਫੇਲ ਨੇ, ਲੇਕਿਨ ਆਪਣੀ ਸਿਆਸਤ ਚਮਕਾਉਣ ਵਾਸਤੇ ਉਹ ਮੇਰੇ ਖਿਲਾਫ ਲੜਨ ਵਾਸਤੇ ਤਿਆਰੀ ਕਰ ਰਹੇ ਨੇ। ਸਾਰਿਆਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਜੱਜ ਕੇ ਸੱਦ ਕੇ ਸਾਰੇ ਜਣੇ ਆਣ, ਜਿੱਥੇ ਮੈਂ ਜਾਊਂ ਉੱਥੇ ਸਾਰੇ ਆਣ, ਕਿਉਂਕਿ ਜਾ ਤੂੰ ਮੇਰੇ ਵੱਲ ਹੈ ਸੋ ਕਿਆ ਮੁਛੰਦਾ। ਮੇਰਾ ਓਟ ਆਸਰਾ ਮਾਲਿਕ ਦੇ ਨਾਲ ਹੈਗਾ। ਫਿਰ ਮਾਲਿਕ ਦੀ ਜਿੱਥੇ ਵੀ ਰਜ਼ਾ ਹੋਏ, ਜਿੱਥੇ ਗੁਰੂ ਸਾਹਿਬ ਭੇਜਣ, ਉੱਥੇ ਤਨਦੇਹੀ ਨਾਲ ਗੁਰੂ ਵੱਲੋਂ ਭੇਜੀ ਹੋਈ ਸੇਵਾ ਸਮਝ ਕੇ ਉਸ ਇਲਾਕੇ ਦੀ ਸੇਵਾ। ਰਾਹੁਲ ਗਾਂਧੀ ਦਾ ਇਕੱਠ ਕਰਨ ਵਾਸਤੇ ਪੂਰੀ ਸਰਕਾਰ ਦੀ ਮਸ਼ੀਨਰੀ ਦਾ ਪੂਰਾ ਜ਼ੋਰ ਲੱਗਿਆ। ਸਰਕਾਰੀ ਖਰਚੇ ਵਿੱਚ ਰਾਹੁਲ ਗਾਂਧੀ ਦਾ ਸਵਾਗਤ ਕੀਤਾ ਗਿਆ। ਦੋ ਪੇਜ ਦੇ ਕਰੋੜਾਂ ਦੇ ਇਸ਼ਤਿਹਾਰ, ਪੈਸੇ, ਲੋਕਾਂ ਦੇ ਪੈਸੇ ਰਾਹੁਲ ਗਾਂਧੀ ਦੇ ਸਵਾਗਤ ਵਿੱਚ ਹੀ ਨਹੀਂ, ਲੇਕਿਨ ਝੂਠ ਰਾਹੁਲ ਗਾਂਧੀ ਨੂੰ ਦੱਸਣ ਵਾਸਤੇ ਕਿ ਕਿਵੇਂ ਕਿਸਾਨ ਕਿਵੇਂ ਖੁਸ਼ ਹੈ, ਕਿਵੇਂ ਨੌਜਵਾਨ ਖੁਸ਼ ਹੈ, ਕਿਵੇਂ ਸਹੂਲਤਾਂ ਵਧੀਆਂ ਨੇ। ਤੇ ਆਹੀ ਕਾਰਨ ਹੈ ਕਿ ਅੱਜ ਦੀ ਸਾਰੀ ਅਖਬਾਰਾਂ ਨੇ ਲਿਖਿਆ ਹੈ ਕਿ ਜਿਹੜਾ ਉੱਥੇ ਇਕੱਠ ਹੋਇਆ ਸੀ ਉੱਥੇ ਜਮਾ ਕੋਈ ਜੋਸ਼ ਹੀ ਨਹੀਂ ਸੀ, ਕਿਉਂਕਿ ਹਕੀਕਤ ਹੈ ਕਿ ਕਾਂਗਰਸੀ ਵੀ ਉਸ ਰੈਲੀ 'ਚ ਨਹੀਂ ਜਾਣਾ ਚਾਹੁੰਦਾ ਸੀ। ਲੇਕਿਨ ਜਿਹੜੇ ਰਾਹੁਲ ਗਾਂਧੀ ਨੇ ਕਿਹਾ ਕਿ ਕਿਸਾਨ ਬੜਾ ਖੁਸ਼ ਹੈ, ਇੱਥੇ ਨਸ਼ੇ ਦੀ ਲੱਕ ਟੁੱਟ ਗਈ ਹੈ, ਇਹਨੇ ਦੇਸ਼ ਵਾਸੀਆਂ ਨੂੰ ਦੱਸਿਆ ਕਿ ਹਕੀਕਤ ਤੋਂ ਕਿੰਨਾ ਟੁੱਟਿਆ ਹੋਇਆ ਹੈ। ਉੱਥੇ ਮੈਂ ਸ਼ੁਕਰਾਨਾ ਕਰਦੀ ਹਾਂ ਕਿ ਉਹਨਾਂ ਨੇ ਫੂਡ ਪ੍ਰੋਸੈਸਿੰਗ ਮਿਨਿਸਟਰੀ, ਮੇਰੇ ਮੰਤਰਾਲੇ ਦਾ ਜ਼ਿਕਰ ਕਰਦੇ ਹੋਏ ਆਹ ਜ਼ਰੂਰ ਕਿਹਾ, ਸ਼ਲਾਘਾ ਕੀਤੀ ਕਿ ਸਭ ਤੋਂ ਵੱਡਾ ਫੂਡ ਪ੍ਰੋਸੈਸਿੰਗ ਦਾ ਪੰਜਾਬ ਵਿੱਚ ਬੜਾ ਯੋਗਦਾਨ ਰਿਹਾ ਹੈ, ਜਿਹੜਾ ਕੈਪਟਨ ਸਾਹਿਬ ਨੇ ਅੱਜ ਤਾਈਂ ਸਾਨੂੰ ਥਾਪੀ ਮਾਰ ਕੇ ਨਹੀਂ ਦਿੱਤਾ, ਉਹ ਰਾਹੁਲ ਗਾਂਧੀ ਗਲਤੀ ਨਾਲ ਬੋਲ ਗਏ। ਹਾਲਾਂਕਿ ਉਹ ਕਹਿ ਤਾਂ ਕੈਪਟਨ ਸਾਹਿਬ ਨੂੰ ਰਹੇ ਸੀ, ਜਿਨ੍ਹਾਂ ਨੇ ਲਾਡੋਵਾਲ ਮੈਗਾ ਫੂਡ ਪਾਰਕ ਨੂੰ ਬੰਦ ਕਰਕੇ ਰੋਕਣ ਵਾਸਤੇ ਪੂਰਾ ਜ਼ੋਰ ਲਾਤਾ, ਜਿਨ੍ਹਾਂ ਨੇ ਕੋਡ ਆਫ ਕੰਡਕਟ ਲੱਗਣ ਤੋਂ ਇੱਕ ਹਫਤਾ ਪਹਿਲੇ ਦੋ ਸਾਲ ਬਾਅਦ ਮੈਨੂੰ ਪਹਿਲੀ ਚਿੱਠੀ ਲਿਖੀ ਹੈ, ਤੇ ਜਿਨ੍ਹਾਂ ਨੇ ਫੂਡ ਪ੍ਰੋਸੈਸਿੰਗ ਨੂੰ ਅੱਗੇ ਵਧਣ ਵਾਸਤੇ ਮੇਰਾ ਇੱਕ ਡੱਕਾ ਭਰ ਵੀ ਮਦਦ ਨਹੀਂ ਕੀਤੀ। ਸਿਹਰਾ ਉਹਨੂੰ ਦੇਣਾ ਸੀ, ਲੇਕਿਨ ਨਿਸ਼ਾਨਾ ਤੀਰ ਦਾ ਕਿਤੇ ਹੋਰ ਲੱਗ ਗਿਆ, ਸਿਹਰਾ ਜਾਂਦੇ ਜਾਂਦੇ ਮੈਨੂੰ ਦੇ ਗਿਆ।